ਸਾਡੇ ਫਾਰਮ ਤੇ ਹੁੰਦਾ ਜੀ ਢਾਈ ਸੌ ਤੋਂ ਤਿੰਨ ਸੌ ਲੀਟਰ ਦੁੱਧ।
ਢਾਈ ਸੌ ਤਿੰਨ ਸੌ ਲੀਟਰ ਦੁੱਧ ਪਾਉਂਦੇ ਸੀਗੇ।
ਹਾਂਜੀ
ਢਾਈ ਸੌ ਤੋਂ ਤਿੰਨ ਸੌ ਲੀਟਰ ਦੁੱਧ ਹੁਣ ਤੁਸੀਂ ਦੁਬਾਰਾ ਦੇਣ ਨੂੰ ਤਿਆਰ ਹੋ ਵੇਰਕਾ ਨੂੰ?
ਬਿਲਕੁਲ ਜੀ। ਦੇਖੋ ਜੀ, ਰਾਜੇਵਾਲ ਸਾਹਿਬ ਦੀ ਵੀਡੀਓ ਆਈ ਵੀ ਅਮੁਲ ਦਾ ਬਾਈਕਾਟ ਕਰ ਦਿਓ।
ਹਾਂ।
ਦੇਖੋ ਜੀ, ਅਮੁਲ ਦਾ ਫਾਰਮਰ ਕੋਈ ਵੀ, ਦੋ ਹੀ ਕੰਪਨੀਆਂ ਨੇ ਅਗਰ ਡੈਰੀ ਫਾਰਮਿੰਗ ਸੋਚਣੀ ਆ, ਵੇਰਕਾ ਤੇ ਨੈਸਲੇ। ਇਹ ਤੋਂ ਬਿਨਾ ਫਾਰਮਰ ਕਾਮਯਾਬ ਨਹੀਂ ਹੈਗਾ।
ਹਾਂ। ਹਾਂ।
ਵੇਖੋ, ਅਸੀਂ ਦਸ ਸਾਲ ਵੇਰਕਾ ਨੂੰ ਦੁੱਧ ਨਹੀਂ ਪਾਇਆ, ਅਸੀਂ ਫਿਰ ਵੀ ਆਪਣੇ ਫਾਰਮ ਨੂੰ ਕਾਮਯਾਬ ਕੀਤਾ।
ਠੀਕ। ਹਾਂ।
ਠੀਕ ਹੈ ਜੀ। ਹੁਣ ਅਮੁੱਲ ਦਾ ਬਾਈਕਾਟ ਤਾਂ ਅਸੀਂ ਤਾਂ ਕਰੀਏ ਜੇ ਵੇਰਕਾ ਸਾਰੇ ਪੰਜਾਬ ਦਾ ਛੋਟੇ ਜ਼ਿਮੀਂਦਾਰਾਂ ਦਾ ਦੁੱਧ ਖਰੀਦਦੀ ਹੋਵੇ।
ਠੀਕ ਹੈ।
ਵੇਰਕਾ ਤਾਂ ਉਦੋਂ ਦੁੱਧ ਲੈਂਦੀ ਹੈ ਜਦੋਂ ਇਹਨਾਂ ਨੂੰ ਲੋੜ ਹੈ।
ਠੀਕ ਹੈ।
ਅੱਜ ਨਵਾਂ ਡੈਰੀ ਫਾਰਮਰ ਖੁੱਲਦਾ, ਅੱਜ ਉਹਨੂੰ ਕੋਡ ਨਹੀਂ ਮਿਲੂਗਾ। ਇਹ ਨਹੀਂ ਪਤਾ ਤਿੰਨ ਤਿੰਨ ਸਾਲ ਨਾ ਮਿਲੇ।
ਕੋੜ ਕੋੜ ਨਹੀਂ ਦਿੰਦੇ।
ਹਾਂਜੀ, ਕੋਡ ਨਹੀਂ ਦਿੰਦੇ। ਹੁਣ ਦੇਖੋ, ਦੁੱਧ ਤਾਂ ਉਹਨੇ ਕਿਤੇ ਪਾਣਾ। ਹੁਣ ਇੱਕ ਬੰਦੇ ਨੇ ਫਾਰਮ ਖੋਲ ਲਿਆ, ਟ੍ਰੇਨਿੰਗ ਲੈ ਲਈ, ਫਾਰਮ ਖੋਲ ਲਿਆ, ਗਾਵਾਂ ਲੈ ਆਇਆ। ਸਭ ਤੋਂ ਅਗਲਾ ਮਸਲਾ ਦਾ ਮੁੱਦਾ ਤਾਂ ਇਹ ਚੱਲਣਾ ਵੀ ਜਦੋਂ ਦੁੱਧ ਵਿਕਣਾ ਹੀ ਨਹੀਂ।
ਹੂੰ।
ਹੁਣ ਵੇਰਕਾ ਦਾ ਰੇਟ ਅੱਜ ਦਾ ਅਠੱਤੀ ਉਨਤਾਲੀ ਰੁਪਏ ਦਾ ਤੇ ਪ੍ਰਾਈਵੇਟ ਰੇਟ ਬੱਤੀ ਰੁਪਏ ਦਾ। ਹੁਣ ਬਾਈ ਜੀ ਚਾਲੀ ਰੁਪਏ ਕਿਲੋ ਫੀਡ ਹੈ ਤੇ ਬੱਤੀ ਰੁਪਏ ਕਿਲੋ ਦੁੱਧ ਵੇਚ ਕੇ ਕੀ ਬਚਣਾ?
ਇਹ ਵੀ ਇੱਕ ਪੁਆਇੰਟ ਹੈ। ਅੱਛਾ, ਪੰਜਾਬ 'ਚ ਰੌਲਾ ਤਾਂ ਇਹ ਪੈਂਦਾ ਵੀ ਦੁੱਧ ਦੀ ਬਹੁਤ ਕਮੀ ਹੈ, ਬਹੁਤ ਘਾਟ ਹੈ ਦੁੱਧ ਦੀ, ਦੇਸ਼ ਪੱਧਰ ਤੇ ਵੀ ਆਇਆ ਵੀ ਦੁੱਧ ਦੀ ਬਹੁਤ ਘਾਟ ਹੈ, ਫਿਰ ਵੇਰਕਾ ਦੁੱਧ ਚੱਕਦੀ ਕਿਉਂ ਨਹੀਂ?
ਦੇਖੋ ਜੀ, ਰੌਲਾ ਹੀ ਪੈਂਦਾ ਵੇਰਕਾ ਵਾਲਿਆਂ ਦਾ ਤਾਂ ਸਾਨੂੰ ਬਾਰਾਂ ਸਾਲ ਹੋ ਗਏ ਪਿੱਛੇ ਫਿਰਦਿਆਂ ਨੂੰ, ਇਹ ਤਾਂ ਹੱਥ ਖੜੇ ਹੀ ਕਰਦੇ ਨੇ ਵੀ ਸਾਡੇ ਕੋਲ ਦੁੱਧ ਪੂਰਾ ਹੈ, ਸਾਡੇ ਕੋਲ ਦੁੱਧ ਪੂਰਾ ਹੈ।
ਹੂੰ।
ਇਹਨਾਂ ਨੇ ਮੇਰੇ ਨਾਲ ਇਹਨਾਂ ਦਾ ਵਿਵਾਦ ਛੇੜਨਾ।
ਹੂੰ।
ਇਹਨਾਂ ਦੀ ਨਿਗਾਹ ਦੇ ਵਿੱਚ ਮੈਂ ਉਦੋਂ ਤੋਂ ਹੀ ਰੜਕਣ ਲੱਗ ਗਿਆ ਸੀ, ਕਿਉਂਕਿ ਮੈਂ ਹੁਣ ਜਦੋਂ ਮੈਨੂੰ ਪਤਾ ਲੱਗ ਗਿਆ, ਦੋ ਮਹੀਨੇ ਮੈਂ ਹੁਣ ਧੱਕੇ ਖਾ ਰਿਹਾ, ਮੈਨੂੰ ਪਤਾ ਲੱਗ ਗਿਆ ਵੀ ਕੀ ਮਸਲਾ ਹੈ।
ਹੂੰ।
ਤਾਂ ਇਹਨਾਂ ਨੇ ਇੱਕ ਆਈਟਮ ਭੇਜੀ ਹੈ, ਮੂੰਗ ਮੂੰਗੀ ਦੀ ਦਾਲ ਦੀ ਪਿੰਨੀਆਂ ਬਣੀਆਂ ਹੋਈਆਂ ਸੀ ਮਿਲਕ ਫੈਡ ਦੀਆਂ, ਜਿਹੜੀ ਦੀਵਾਲੀ ਵਾਲੇ ਦਿਨ ਸਾਨੂੰ ਸਵੀਟ ਆਈ ਹੈ।
ਠੀਕ ਹੈ।
ਉਹਦਾ ਰੇਟ ਇਹਨਾਂ ਨੇ ਅੱਠ ਸੌ ਚੁਤਾਲੀ ਰੁਪਏ ਸਾਡੇ ਬਿੱਲ ਦੇ ਵਿੱਚੋਂ ਕੱਟਿਆ।
ਅੱਠ ਸੌ ਚੁਤਾਲੀ ਰੁਪਏ ਘੱਟ।
ਅੱਠ ਸੌ ਚੁਤਾਲੀ ਰੁਪਏ। ਦੇਖੋ ਜੀ, ਹੁਣ ਹਰੇਕ ਜ਼ਿਮੀਂਦਾਰ, ਦੇਖੋ ਮੈਂ ਸਹਾਰ ਸਕਦਾ, ਵੱਡੇ ਵੀ ਸਹਾਰ ਸਕਦੇ ਨੇ, ਕਈ ਬੰਦੇ ਛੋਟੇ ਜਿਹੜੇ ਜੁੜੇ ਹੋਏ ਨੇ, ਜਿਹੜੇ ਜਾਂ ਚਾਰ ਪੰਜ ਸੌ ਦਾ ਡੱਬਾ ਲੈ ਕੇ ਅਗਲਾ ਨੇ ਕੰਮ ਚਲਾਉਣਾ, ਤੁਸੀਂ ਬਿਨਾਂ ਦੱਸਿਓ ਭੇਜਦੇ ਪਏ ਹੋ।
ਹਾਂ।
ਹਾਲਾਂਕਿ ਇਹ ਬਰਫੀ ਇਹ ਸਟਾਫ ਖਾਵੇ ਵੇਰਕਾ ਦਾ, ਫਿਰ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਦੀ ਹੁੰਦੀ ਹੈ। ਇਹ ਫਾਰਮਾਂ ਦੇ ਗਲ ਜਾਣ ਬੁੱਝ ਕੇ ਮੜਦੇ ਨੇ, ਦੇ ਕੇ ਮੂੰਗ ਦਾਲ ਦੀ ਬਰਫੀ ਪੈਸੇ ਕੱਟੇ ਕਾਜੂ ਕਤਰੀ ਦੇ। ਜਦੋਂ ਇਹ ਗੱਲ ਮੈਂ ਇਹਨਾਂ ਦੇ ਅਫਸਰਾਂ ਨੂੰ ਕਹੀ, ਇਹਨਾਂ ਦੇ ਐਮਪੀ ਨੂੰ ਮੈਂ ਕਹਿਤੀ, ਜਿਹੜੇ ਸਾਡੇ ਤਾਂ ਕਦੀ ਨਹੀਂ ਦੀਵਾਲੀ ਵਾਲੇ ਦਿਨ ਦੇ ਪੈਸੇ ਕੱਟੇ।
ਹਾਂ।
ਜੇ ਤੁਹਾਡੀ ਕੰਪਨੀ ਦਾ ਕੋਈ ਰੂਲ ਰੈਗੂਲੇਸ਼ਨ, ਤੁਸੀਂ ਪਹਿਲਾਂ ਦੱਸੋ ਵੀ ਪੈਸੇ ਲੱਗਣਗੇ, ਲੈਣੀ ਹੈ ਤੁਸੀਂ ਲਓ, ਨਹੀਂ ਲੈਣੀ ਨਾ ਲਓ।
ਹੂੰ।
ਇਹ ਧੱਕਾ ਚੱਲਦਾ ਜੀ ਪੂਰਾ ਦੀਵਾਲੀ ਵਾਲੇ ਦਿਨ ਦਾ। ਮੈਂ ਇੱਕ ਵੱਡੇ ਫਾਰਮਰ ਨਾਲ ਗੱਲ ਕੀਤੀ, ਉਹ ਆਪਣੇ ਏਰੀਏ ਦੇ ਵਿੱਚ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅਗਲਾ ਚੱਲ ਰਿਹਾ। ਮੈਂ ਕਿਹਾ ਜੀ ਤੁਹਾਡੇ ਇੱਦਾਂ ਇੱਦਾਂ ਕਰਦੇ ਨੇ। ਕਹਿੰਦਾ ਭਾਜੀ ਸਾਡੇ ਕੋਲ ਤਾਂ ਪੱਚੀ ਡੱਬੇ ਵੀ ਬਰਫੀ ਦੇ ਆ ਜਾਂਦਾ, ਸਾਨੂੰ ਹਾਂ ਕਹਿਣੀ ਪੈਂਦੀ ਹੈ। ਸਾਡੇ ਕੋਲ ਤਾਂ ਪੰਜਾਹ ਗੱਟੇ ਫੀਡ ਦੇ ਵੀ ਆ ਜਾਣ, ਸਾਨੂੰ ਹਾਂ ਕਹਿਣੀ ਪੈਂਦੀ ਹੈ। ਇਹ ਧੱਕੇ ਨਾਲ ਜੀ ਫੀਡ ਫਾਰਮਰ ਦੇ ਉੱਤੇ ਮੜਦੇ ਨੇ। ਹੁਣ ਕਾਰਗਿਲ ਦੀ ਫੀਡ ਤਕਰੀਬਨ ਫਾਰਮਰ ਵਰਤਦੇ ਨੇ, ਜਾਂ ਮੈਂ ਵਰਤਦਾ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ, ਜਿਹੜੀ ਅਗਲੇ ਨੂੰ ਸਹੀ ਲੱਗਦੀ ਹੈ।
ਹੂੰ।
ਵੇਖੋ ਯਾਰ, ਤੁਹਾਡੀ ਫੀਡ ਅਗਰ ਫਾਰਮਰ ਵਰਤਣਾ ਹੀ ਨਹੀਂ ਚਾਹੁੰਦਾ, ਤੁਸੀਂ ਧੱਕੇ ਨਾਲ ਕਿਉਂ ਮੜਦੇ ਪਏ ਜੀ? ਅਸੀਂ ਦੁੱਧ ਦਿੱਤਾ, ਪੈਸੇ ਲੈਣੇ ਨੇ, ਕੋਈ ਫ੍ਰੀ ਥੋੜੀ ਪਾਇਆ।
ਹੂੰ। ਹੂੰ।
ਧੱਕੇ ਨਾਲ ਫਾਰਮਾਂ ਤੇ ਫੀਡ ਸੁੱਟੀ ਜਾਂਦੀ ਹੈ। ਮੈਨੂੰ ਬਾਹਠ ਹਜ਼ਾਰ ਪੰਜ ਸੌ ਵੀ ਕੈਂਸਲ ਹੋ ਗਈ।
ਹੂੰ।
ਕੁਛ ਨਹੀਂ ਜੀ, ਇਹ ਸਰਕਾਰ ਦਾ ਕੰਮ ਹੁੰਦਾ ਵੀ ਟ੍ਰੇਨਿੰਗ ਲਵੇ, ਯੂਨੀਵਰਸਿਟੀ ਸਹਾਇਕ ਧੰਦੇ ਨੂੰ ਉਤਸ਼ਾਹ ਕਰਦੀ ਹੈ।
ਹਾਂ।
ਦੇਖੋ ਜੀ, ਫਾਰਮਰ ਨਵੇਂ ਮੁੰਡੇ ਗਏ, ਯੂਥ ਡੇਅਰੀ ਫਾਰਮ ਦੀ ਟ੍ਰੇਨਿੰਗ ਲੈ ਲਈ, ਲੋਨ ਪਾਸ ਕਰਾ ਲਿਆ, ਆ ਕੇ ਫਾਰਮ ਪਾ ਲਿਆ, ਗਾਵਾਂ ਖਰੀਦ ਲੀਆਂ। ਸਭ ਤੋਂ ਵੱਡੀ ਸਮੱਸਿਆ ਤਾਂ ਉਦੋਂ ਪੈਣੀ ਹੈ ਜਦੋਂ ਦੁੱਧ ਵੇਚਣਾ ਹੈ।
ਹੂੰ।
ਹੁਣ ਦੇਖੋ, ਨਵੇਂ ਫਾਰਮਰ ਨੂੰ ਕੋਡ ਮਿਲਣਾ ਚਾਹੀਦਾ ਵੇਰਕਾ ਦਾ ਨਾਲ ਦੀ ਨਾਲ, ਉਹ ਮਿਲਦਾ ਹੀ ਨਹੀਂ।
ਨਾਲ ਦੀ ਨਾਲ, ਹਾਲਾਂਕਿ ਵੇਰਕਾ ਕੋਆਪਰੇਟਿਵ ਹੈ, ਲੋਕਾਂ ਦੀ ਹੈ, ਇਹ ਲੋਕਾਂ ਨਾਲ ਮਿਲ ਕੇ ਬਣਾਈ ਹੋਈ ਚੀਜ਼ ਹੈ।
ਹਾਂਜੀ ਹਾਂ, ਹਾਂਜੀ ਹਾਂ। ਤੇ ਇਹ ਮੁੱਦੇ ਤੇ, ਆ ਬਰਫੀ ਵਾਲੇ ਮੁੱਦੇ ਤੇ ਇਹ ਅਫਸਰਾਂ ਨੇ ਮੇਰੇ ਨਾਲ ਕਿੜ ਕੱਢੀ ਤੇ ਉਦੋਂ ਮੈਨੂੰ ਮੈਸੇਜ ਆ ਗਿਆ ਵੀ ਤੇਰਾ ਕੋਡ ਬੰਦ ਹੋਏਗਾ।
ਹਾਂ।
ਮੈਂ ਕਿਹਾ ਜੀ ਕਰ ਦੋ, ਕਰ ਦੋਗੇ ਤਾਂ ਕੋਈ ਚੱਕਰ ਨਹੀਂ, ਆਪਾਂ ਸੱਚ ਬੋਲਣਾ, ਸੱਚ ਬੋਲਣ ਤੋਂ ਹਟਾ ਨਹੀਂ ਸਕਦੇ।
ਹੂੰ। ਹਾਂ।
ਜਿਹੜੀ ਗੱਲ ਆਪਾਂ ਕਹਿੰਦੇ ਪਏ ਆ, ਫੈਟ ਦੋ ਤਿੰਨ ਪੁਆਇੰਟ ਦਾ ਫਰਕ ਹੈਗਾ, ਪੇਮੈਂਟਾਂ ਲੇਟ ਨਹੀਂ ਹੈਗਾ, ਧੱਕੇ ਨਾਲ ਤੁਸੀਂ ਫੀਡ ਮੜਦੇ ਹੋ ਹੈਗੀ ਹੈ।
ਹੂੰ।
ਹੁਣ ਅਗਲੀ ਗੱਲ ਸੁਣੋ ਜੀ, ਮੇਰੇ ਫਾਰਮ ਤੇ ਗੱਡੀ ਬੰਦ ਹੋ ਜਾਂਦੀ ਹੈ, ਮੈਂ ਦੁੱਧ ਸਾਡੇ ਪਿੰਡ ਦੇ ਬੀਐਮਸੀ ਤੇ ਪਾਣ ਚੱਲ ਜਾਂਦਾ। ਅਚਾਨਕ ਹਜੇ ਸੂਆ ਨਹੀਂ ਸਟਾਰਟ ਹੋਇਆ, ਜਿਹੜਾ ਬਚ ਗਿਆ ਉਹਨਾਂ ਦਿਨਾਂ ਦੇ ਵਿੱਚ ਪੰਜ ਸੱਤ ਕਿੱਲੋ, ਉੱਥੇ ਜਾ ਕੇ ਮੇਰੀ ਜਿਹੜੀ ਗੱਡੀ 'ਚ ਫੈਂਟ ਆਉਂਦੀ ਪਈ ਹੈ ਉਹ ਤਾਂ ਅਠੱਤੀ ਚਾਲੀ ਆ ਰਹੀ ਹੈ, ਤਾਂ ਜਿਹੜੇ ਡੈਰੀਆਂ ਦੇ ਸੈਂਟਰਾਂ ਦੇ ਉੱਤੇ ਮੇਰੀ ਫੈਂਟ ਆਈ ਤੀਹ, ਅੱਠ ਡਿਗਰੀ ਪੁਆਇੰਟ ਬੰਦੇ ਉਹ ਸੈਂਟਰ ਵਾਲੇ ਦੱਬ ਗਏ, ਖਾ ਗਏ।
ਖਾ ਗਏ ਵਿੱਚ।
ਹੁਣ ਦੱਸੋ ਜੀ, ਜੇ ਇੱਕ ਲੋਕਲ ਜਿਹੜਾ ਜ਼ਿਮੀਂਦਾਰ ਆ ਜਿਹਨੇ ਘਰੇ ਅੱਠ ਦਸ ਪਸ਼ੂ ਰੱਖੇ ਨੇ, ਉਹਦੇ ਵਾਸਤੇ ਵੇਰਕਾ ਨੇ ਕੀ ਕੀਤਾ ਕਿ ਪਿੰਡ ਦੇ ਵਿੱਚ ਸੈਂਟਰ ਹੁੰਦਾ, ਉਹ 'ਚ ਦੁੱਧ ਪਾ ਕੇ ਆਓ। ਯਾਰ ਜੇ ਉੱਥੇ ਇੰਨੀ ਇੰਨੀ ਫੈਂਟ ਕੱਟੀ ਜਾਣ ਲੱਗ ਗਈ, ਇੱਕੋ ਮਸ਼ੀਨਾਂ ਰੱਖੀਆਂ ਹੋਈਆਂ ਨੇ ਉੱਥੇ ਵੀਰ ਜੀ, ਉਹ ਸਾਰੀਆਂ ਸੈੱਟ ਹੁੰਦੀਆਂ ਨੇ, ਚਾਰ ਚਾਰ ਪੰਜ ਪੰਜ ਪੁਆਇੰਟ ਕੱਟ ਲੈਂਦੇ ਨੇ ਫੈਂਟ ਦੇ।
ਤੇ ਤੁਸੀਂ ਕਿਸੇ ਜਿਹੜੇ ਤੁਹਾਡੇ, ਤੁਸੀਂ ਐਮਪੀ ਦੀ ਗੱਲ ਕਰਦੇ ਹੋ, ਤੁਹਾਡੇ ਏਰੀਆ ਦਾ ਹੁੰਦਾ, ਉਹਦੇ ਉੱਤੇ ਸੀਨੀਅਰ ਅਫਸਰ ਹੁੰਦਾ, ਉਹਨਾਂ ਨੇ ਕਿਹਾ?
ਵੇਖੋ ਜੀ, ਸੀਨੀਅਰ ਅਫਸਰ ਹੁੰਦਾ ਹੈ ਆਪਣਾ, ਜਿਵੇਂ ਐਮਪੀ ਹੋ ਗਿਆ, ਉਦੋਂ ਉੱਤੇ ਏਰੀਆ ਮੈਨੇਜਰ।
ਹੂੰ।
ਹੁਣ ਮੈਂ ਇਸ ਮਸਲੇ 'ਚ ਏਰੀਆ ਮੈਨੇਜਰ ਨਾਲ ਵੀ ਗੱਲ ਕੀਤੀ, ਡਿਪਟੀ ਜੀਐਮ ਨਾਲ ਵੀ ਗੱਲ ਕੀਤੀ, ਉਦੋਂ ਉੱਤੇ ਐਮਐਮਪੀ ਕੋਲ ਵੀ ਮੈਂ ਜਾ ਕੇ ਆਇਆ।
ਕੀ ਆਂਦੇ ਫਿਰ?
ਉਹ ਕਹਿੰਦੇ ਜੀ ਕੋਈ ਨਹੀਂ ਜੀ, ਚਲਾ ਦਾਂਗੇ, ਕਰ ਦਾਂਗੇ ਤੁਹਾਡਾ। ਪਹਿਲੀ ਗੱਲ ਤਾਂ ਚੱਲਦਾ ਜਵਾਬ ਦੇ ਗਏ। ਮੈਂ ਕਿਹਾ ਜੀ ਨਵਾਂ ਛੇਵੇਂ ਮਹੀਨੇ 'ਚ ਤਾਂ ਬੰਦ ਹੋਇਆ, ਚਲੋ ਜੀ ਕਰਦੇ ਹਾਂ ਕੋਸ਼ਿਸ਼।
ਹਾਂ
ਜਦੋਂ ਇਹਨਾਂ ਨੇ ਨਾ ਸੁਣੀ, ਦੋ ਚਾਰ ਵਾਰੀ ਮੇਰੇ ਗੇੜੇ ਮਰਵਾਏ। ਦੇਖੋ ਜੀ, ਹੁਣ ਮੇਰੇ ਤੋਂ ਅੱਸੀ ਕਿਲੋਮੀਟਰ ਹੈ ਪਟਿਆਲਾ, ਹਜ਼ਾਰ ਬਾਰਾਂ ਸੌ ਦਾ ਗੱਡੀ ਤੇਲ।
ਹਾਂ। ਜੀਐਮ ਕੋਲੇ ਜਾਂ ਉਹਨਾਂ ਦੇ ਸੈਕਟਰੀ ਕੋਲੇ ਕਿਤੇ?
ਬਸ ਜੀ ਐਮਐਮਪੀ, ਡਿਪਟੀ ਜੀਐਮ, ਐਮਐਮਪੀ ਤੱਕ ਅਸੀਂ ਜਾਏ। ਇਹ ਤੋਂ ਬਾਅਦ ਹੁੰਦਾ ਜੀ ਜੀਐਮ। ਜੀਐਮ ਸਾਹਿਬ ਤਾਂ ਫਿਰ ਜੀਐਮ ਸਾਹਿਬ ਨਾਲ ਤਾਂ ਨਾ ਤਾਂ ਫੋਨ ਤੇ ਗੱਲ ਹੁੰਦੀ ਹੈ, ਨਾ ਉੱਥੇ ਜਾ ਕੇ ਮਿਲਿਆ ਜਾਂਦਾ। ਇਹ ਤਾਂ ਹੁਣ ਇਦੋਂ ਅਗਲਾ ਡਿਸੀਜਨ ਹੈ ਜੀ, ਉੱਥੇ ਤਾਂ ਫਿਰ ਸਾਰਿਆਂ ਨੂੰ ਰਲ ਕੇ ਕਿਸਾਨ ਮਜ਼ਦੂਰਾਂ ਨੂੰ ਫਿਰ ਹੀ ਜਾਣਾ ਪਊਗਾ, ਫਿਰ ਹੀ ਕੋਈ ਮਸਲੇ ਦਾ ਹੱਲ ਹੋਊਗਾ।
ਹੂੰ।
ਕਿਉਂਕਿ ਕਿਸਾਨ ਕੋਈ ਵੀ ਵੇਰਕਾ ਤੋਂ ਬਾਹਰ ਨਹੀਂ ਹੈਗਾ। ਕਿਸਾਨ ਸਾਰੇ ਜਿਹੜੇ ਨੇ ਵੇਰਕਾ ਨੂੰ ਦੁੱਧ ਪਾ ਕੇ ਰਾਜੀ ਨੇ, ਬਟ ਵੇਰਕਾ ਕੰਪਨੀ ਦੁੱਧ ਲੈਣ ਨੂੰ ਰਾਜੀ ਨਹੀਂ।
ਕਿਸਾਨ ਵੇਰਕਾ ਦੇ ਨਾਲ ਖੜੇ ਨੇ, ਪੰਜਾਬ ਵੇਰਕਾ ਦੇ ਨਾਲ ਖੜਾ, ਪੰਜਾਬ ਦਾ ਡੇਅਰੀ ਫਾਰਮ ਵੇਰਕਾ ਦੇ ਨਾਲ ਖੜਾ, ਪੰਜਾਬ ਦਾ ਦੁੱਧ ਉਤਪਾਦਕ ਵੇਰਕਾ ਦੇ ਨਾਲ ਖੜਾ, ਪਰ ਦੁੱਧ ਵੇਰਕਾ ਉਹਨਾਂ ਦੇ ਨਾਲ ਨਹੀਂ ਖੜੀ, ਤੁਹਾਡਾ ਕਹਿਣਾ ਹੈ।
ਬਿਲਕੁਲ ਜੀ, ਬਿਲਕੁਲ। ਵੇਰਕਾ ਸਾਡੇ ਨਾਲ ਨਹੀਂ ਖੜੀ, ਵੇਰਕਾ ਉਹਨਾਂ ਨਾਲ ਹੀ ਖੜੀ ਆ ਜਿਹੜੇ ਬੰਦੇ ਉਹਦੇ ਨਾਲ ਪੱਕੇ ਚੱਲਦੇ ਪਏ ਨੇ, ਜਿਹੜੇ ਜੁੜੇ ਹੋਏ ਨੇ, ਜਿਹੜੇ ਬੋਲਦੇ ਨਹੀਂ ਹੈਗੇ, ਗੂੰਗੇ ਨੇ।
ਵੀ ਜਿਵੇਂ ਉਹ ਤੋਂ ਫੀਡ ਆ ਗਈ ਲੈ ਲਈ, ਜਿਵੇਂ ਉਹ ਤੋਂ ਡੱਬਾ ਆ ਗਿਆ ਲੈ ਲਿਆ, ਜਿਵੇਂ ਰੇਟ ਫੈਟ ਮਾਰਤੀ ਮਾਰਤੀ।
ਬਸ ਬਸ ਬਸ, ਹਾਂਜੀ ਹਾਂ। ਦੇਖੋ ਜੀ, ਹੁਣ ਮੈਂ ਉਹ ਡੱਬੇ ਦੀ ਗੱਲ ਕਰਦਾ, ਅੱਠ ਸੌ ਚਾਲੀ ਰੁਪਏ ਦਾ ਡੱਬਾ, ਇੱਕ ਬੰਦੇ ਨੇ ਘਰੇ ਅੱਠ ਦਸ ਪਸ਼ੂ ਰੱਖ ਕੇ ਆਪਣਾ ਗੁਜ਼ਾਰਾ ਚਲਾਉਂਦਾ ਯਾਰ, ਉਹ ਬਾਜ਼ਾਰ ਦੇ ਵਿੱਚੋਂ ਅੱਠ ਸੌ ਰੁਪਏ ਨਾਲ ਤਾਂ ਉਹ ਸਾਰੇ ਦੀਵਾਲੀ ਦਾ ਸਾਰੇ ਦਿਨ ਦਾ ਸਮਾਨ ਲੈ ਆਊਗਾ, ਕੁੜੀਆਂ ਨੂੰ ਵੀ ਦੇਊਗਾ।
ਹਾਂ, ਕੁੜੀਆਂ ਨੂੰ ਵੀ ਦੇ ਆਊਗਾ ਵਿੱਚੋਂ।
ਤੁਸੀਂ ਇਕੱਲਾ ਡੱਬਾ ਮੜਦੇ ਪਏ ਹੋ ਅੱਠ ਸੌ ਰੁਪਏ ਦਾ,
ਹੂੰ
ਤੇ ਭੇਜਣੀ ਤੁਸੀਂ ਉਹ ਮੂੰਗੀ ਵਾਲੀ ਬਰਫੀ ਹੈ, ਮੂੰਗੀ ਵਾਲੇ ਲੱਡੂ। ਠੀਕ ਹੈ ਜੀ, ਅਗਰ ਤੁਹਾਡੇ ਕੋਲ ਜ਼ਿਆਦਾ ਵਧੀਆ ਸਵੀਟ ਹੈ, ਤੁਸੀਂ ਆਪ ਲੈ ਜਾਓ, ਜਿਹੜਾ ਇੰਨਾ ਸਟਾਫ ਲੱਗਾ ਉਹ ਦਿਓ, ਆਪਣੇ ਰਿਸ਼ਤੇਦਾਰਾਂ ਨੂੰ ਵੰਡੋ।
ਹੂੰ ਹੂੰ ਜਾਂ ਤੁਸੀਂ ਮਾਰਕੀਟ ਇਹ ਕਰੋ ਵੀ ਬਾਜ਼ਾਰ 'ਚ ਵਿਕ ਜੇ ਤੁਹਾਡਾ।
ਹਾਂ, ਬਾਜ਼ਾਰ 'ਚ ਵੇਚੋ, ਤੁਸੀਂ ਬੂਥ ਲਾਓ ਆਪਣੇ, ਜਿਹਨੂੰ ਲੋੜ ਆ ਲੈ ਲੂਗਾ।
ਹੂੰ
ਤੁਸੀਂ ਧੱਕੇ ਨਾਲ ਨਾ ਮੜੋ ਚੀਜ਼ ਨੂੰ। ਫਿਰ ਇੱਕ ਤਾਂ ਧੱਕੇ ਨਾਲ ਮੜਨਾ, ਉੱਪਰੋਂ ਜੇ ਕੋਈ ਬੋਲਦਾ ਤੁਸੀਂ ਉਹਨੂੰ ਦੱਬਦੇ ਪਏ ਹੋ। ਹੁਣ ਸਾਨੂੰ ਇਸ ਗੱਲਾਂ ਬੋਲਣ ਤੇ ਸਾਡਾ ਕੋਡ ਬੰਦ ਕਰਤਾ, ਹੋਰ ਕੋਈ ਇਸ਼ੂ ਨਹੀਂ ਹੈਗਾ ਇਹਨਾਂ ਨੂੰ, ਬਸ ਇਹ ਗੱਲਾਂ ਬੋਲਣ ਕਰਕੇ ਕੋਡ ਬੰਦ ਹੈ। ਦੇਖੋ ਜੀ, ਇਹਨਾਂ ਨੂੰ ਇਹ ਆ ਸਾਡੀਆਂ ਲੇਲੜੀਆਂ ਕੱਢਣ, ਤਰਲੇ ਕੱਢਣ, ਉਹ ਨਹੀਂ ਸਾਡੇ ਤੋਂ ਨਿਕਲਣੇ। ਦੁੱਧ ਲੈਣਾ, ਦੁੱਧ ਪਾਣ ਨੂੰ ਤਿਆਰ ਆ, ਅੱਜ ਵੀ ਤਿਆਰ ਆ, ਸਾਰਾ ਏਰੀਆ ਪਾਣ ਨੂੰ ਤਿਆਰ ਹੈ, ਪਰ ਜੀ ਨਵੇਂ ਫਾਰਮਰ ਨੂੰ ਕੋਡ ਦਿੱਤੇ ਜਾਣ ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਜੀ।
ਦਸੀਆਂ ਜੋ ਉਹਨਾਂ ਨੇ ਕਿਹਾ ਕਿ ਤੁਸੀਂ ਗੱਲ ਵੈਸੇ ਕੀਤੀ ਹੈ, ਉਹ ਗੱਲਾਂ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ?
ਹਾਂਜੀ ਹਾਂ, ਦੇਖੋ ਜੀ, ਜਿਹੜੀਆਂ ਰਾਜੇਵਾਲ ਸਾਹਿਬ ਨੇ ਗੱਲਾਂ ਕੀਤੀਆਂ ਨੇ, ਬਾਏ ਨੇਮ ਲੈ ਕੇ ਕੀਤੀਆਂ ਨੇ ਵੀ ਵੇਰਕਾ ਖਾ ਗਈ, ਲੁੱਟ ਕੇ ਖਾ ਗਈ, ਟ੍ਰੇਨ ਵਾਲੇ ਪੈਸੇ ਨਹੀਂ ਹੈਗੇ, ਸਾਰੇ ਇਹਨਾਂ ਨੇ ਬਟੈਰੋਮੀਟਰਾਂ ਦੀ ਗੱਲ ਛੱਡਤੀ, ਉਹ ਗੱਲਾਂ ਸਾਰੀਆਂ ਸੱਚੀਆਂ ਨੇ। ਜਿਹੜੀਆਂ ਕਹਿੰਦੇ ਨੇ ਵੀ ਅਮੁੱਲ ਖਾ ਗਈ, ਅਮੁੱਲ ਵੀ ਦੱਬਦੀ ਆਉਂਦੀ ਹੈ, ਦੱਬੂਗੀ ਯਾਰ ਜਦੋਂ ਕੰਪੀਟੀਸ਼ਨ ਅਗਲੇ ਦੁੱਧ ਖਰੀਦਦੇ ਨੇ। ਦੇਖੋ ਜੀ, ਜਿਹੜਾ ਬੰਦਾ ਹੁਣ ਅੱਜ ਮੈਂ ਆ, ਜੇ ਮੈਂ ਅੱਜ ਚਾਹਾਂ, ਅੱਜ ਥੋੜੀ ਫਾਰਮ ਛੱਡਿਆ ਜਾਊਗਾ, ਅੱਜ ਥੋੜੀ ਛੱਡਿਆ ਜਾਊਗਾ, ਐਂ ਤਾਂ ਛੱਡਣਾ ਔਖਾ ਹੁੰਦਾ।
ਸਹੀ ਗੱਲ ਹੈ, ਐਂ ਤਾਂ ਛੱਡਣਾ ਹੀ ਔਖਾ।
ਦਸ ਸਾਲ ਦੀ ਪੰਦਰਾਂ ਸਾਲ ਦੀ ਮਿਹਨਤ ਆਪਾਂ ਇੱਕੋ ਦਮ ਥੋੜੀ ਛੱਡੀ ਜਾਊਗੀ।
ਹਾਂ
ਇੱਕ ਕੰਪਨੀ ਦੁੱਧ ਨਾ ਲਊਗੀ ਕੋਈ ਗੱਲ ਨਹੀਂ, ਦੂਜੀ ਕੰਪਨੀ ਓਟਦੀ ਪਈ ਹੈ।
ਹਾਂ,
ਅਮੁੱਲ ਇਸੇ ਕਰਕੇ ਕਾਮਯਾਬ ਹੈ, ਕਿਉਂਕਿ ਅਮੁੱਲ ਰੇਟ ਭਾਵੇਂ ਘਟਾ ਦਿੰਦੀ ਹੈ, ਪਰ ਉਹ ਗਾਹਕ ਨਾਰਾਜ਼ ਨਹੀਂ ਕਰਦੀ ਵੀ ਦੁੱਧ ਲੈਣਾ।
ਦੁੱਧ ਲੈਣਾ।
ਬਿਲਕੁਲ ਜੀ।
ਤੁਹਾਡਾ ਕਿੰਨਾ ਖਰਚਾ ਆਇਆ, ਯਾਨੀ ਕਿ ਹੁਣ ਜੇ ਹੁਣ ਕੇ ਲਾਉਣਾ ਹੋਵੇ ਹਿਸਾਬ ਕਿਤਾਬ, ਤੁਹਾਡਾ ਕਿੰਨੇ ਲੱਖ ਦਾ ਫਾਰਮ ਹੈ ਇਸ ਟਾਈਮ? ਜਾਂ ਕੋਈ
ਮੇਰਾ ਜੀ ਅੱਜ ਦੇ ਟਾਈਮ ਦੇ ਵਿੱਚ ਮੇਰੇ ਕੋਲ ਮੇਰੇ ਫਾਰਮ ਤੇ ਵੀਹ ਐਨੀਮਲ ਨੇ, ਤਾਂ ਦੋ ਦੋ ਢਾਈ ਢਾਈ ਲੱਖ ਦੀ ਕੀਮਤ ਦੀ ਇੱਕ ਗਾਂ ਹੈ, ਪੰਜਾਹ ਲੱਖ ਦੇ ਏੜ ਗੇੜ ਸਾਡਾ ਸਿਸਟਮ ਹੈ।
ਪੰਜਾਹ ਲੱਖ ਦੇ ਕਰੀਬ। ਤੇ ਉਹ
ਜਿਹੜਾ ਕੰਮ ਹੈ, ਮੈਂ ਅਫਸਰਸ਼ਾਹੀ ਨੂੰ ਦੱਸਣਾ ਚਾਹੁੰਦਾ, ਏਸੀ ਵਾਲੇ ਕਮਰਿਆਂ ਦੇ ਵਿੱਚ ਬਹਿ ਕੇ ਹੁਕਮ ਜਾਰੀ ਕਰਨੇ ਬੜੇ ਸੌਖੇ ਨੇ, ਡੈਰੀ ਫਾਰਮ ਦੇ ਵਿੱਚ ਗੋਹੇ 'ਚ ਪੈਸੇ ਕਮਾਣੇ ਬੜੇ ਔਖੇ ਨੇ।
ਹੂੰ
ਤੇ ਸਾਡਾ ਇਹ ਜਿਹਾ ਡੈਰੀ ਫਾਰਮ ਦਾ ਕੰਮ ਹੈ ਜਾਂ ਪੱਕੀ ਡਿਊਟੀ, ਸੰਡੇ ਮੰਡੇ ਦੀਵਾਲੀ ਦੁਸ਼ਹਿਰਾ ਸਾਨੂੰ ਨਹੀਂ ਛੁੱਟੀ ਹੈਗੀ, ਨਾ ਸਾਡੀ ਲੇਬਰ ਨੂੰ ਛੁੱਟੀ ਹੈਗੀ।
ਸਹੀ ਗੱਲ ਆ, ਤੁਹਾਡੇ ਵਿਆਹ ਜਾਣ ਜੋਗੇ ਵੀ ਨਹੀਂ।
ਹਾਂਜੀ ਹਾਂ, ਲੇਬਰ ਸਾਡੀ ਇਹ ਕਹਿ ਦੂਗੀ ਸਰਦਾਰ ਜੀ ਅੱਜ ਤੁਹਾਨੂੰ ਬੁਖਾਰ ਚੜ ਗਿਆ ਜਾਂ ਕੁਦਰਤੀ ਕੋਈ ਦਿੱਕਤ ਆ ਗਈ ਤਾਂ ਅਸੀਂ ਆ ਨਹੀਂ ਸਕਦੇ। ਜੇ ਸਾਨੂੰ ਬੁਖਾਰ ਚੜਿਆ, ਸਾਨੂੰ ਬੁਖਾਰ ਚੜੇ 'ਚ ਉੱਠ ਕੇ ਵੀ ਪੱਠੇ ਪਾਣੇ ਪੈਣਗੇ।
ਹੂੰ ਤੁਹਾਡੇ ਤਾਂ ਕੋਈ ਭੋਗ ਵਿਆਹ ਵੀ ਇਹ ਵੀ ਰੁਲ ਜਾਂਦੇ ਵਿੱਚ।
ਦੇਖੋ ਜੀ, ਇਹ ਕੰਮ ਡੈਰੀ ਫਾਰਮ ਦੇ ਕੰਮ ਨੇ ਸਾਨੂੰ ਸਿਰਫ ਸੈਲਫਿਸ਼ ਕਰਤਾ, ਕਿਉਂਕਿ ਜੇ ਅਸੀਂ ਕਿਤੇ ਜਾਂਦੇ ਆ ਨਾ, ਮੰਨ ਲਓ ਅਸੀਂ ਕਿਤੇ ਕਿਸੇ ਦੇ ਘਰ ਦੁਖੀ ਤੁਰ ਗਏ, ਤਾਂ ਉੱਥੇ ਕਈ ਵਾਰੀ ਕੰਮ ਲੇਟ ਹੋ ਜਾਂਦਾ, ਤਾਂ ਸਾਡਾ ਧਿਆਨ ਧਾਰਾਂ ਵਾਲੇ ਪਾਸੇ ਹੁੰਦਾ ਵੀ ਚੱਲੀਏ ਇੱਥੋਂ ਉੱਠੀਏ ਜਾ ਕੇ ਧਾਰਾਂ ਕੱਢ ਲਈਏ, ਦਸ ਮਿੰਟ ਬਹਿ ਲਿਆ।
ਹੂੰ ਹੂੰ ਹਾਂ,
ਕਈ ਵਾਰੀ ਦਸ ਸਾਲ ਦੇ ਹੈ ਐਕਸਪੀਰੀਅੰਸ, ਬਾਰਾਂ ਸਾਲ ਦਾ ਤਜਰਬਾ ਹੈ, ਚੰਗੇ ਚੰਗੇ ਕਹਿੰਦੇ ਘੋਂਦੇ ਵਿਆਹ ਛੱਡੇ ਨੇ ਖਾਸ ਰਿਸ਼ਤੇਦਾਰਾਂ ਦੇ, ਕਿਉਂਕਿ ਲੇਬਰ ਕਈ ਵਾਰੀ ਨਹੀਂ ਤੁਰਤ ਪੈਰ ਮਿਸ ਮਾਰ ਜਾਂਦੀ ਹੈ, ਮਿਸ ਹੈਪਨਿੰਗ ਕਈ ਵਾਰੀ ਹੋ ਜਾਂਦੀ ਹੈ। ਹੁਣ ਬੰਦਾ ਅਚਾਨਕ ਗਿਆ, ਉਹਨੂੰ ਕੋਈ ਡਿੱਗ ਕੇ ਸੱਟ ਫੇਟ ਲੱਗੀ, ਸਵੇਰੇ ਨਹੀਂ ਹੈਗਾ ਪੱਕਾ ਬੰਦਾ, ਪੱਕੇ ਬੰਦੇ ਤੋਂ ਬਿਨਾਂ ਫਾਰਮ ਤੇ ਕੰਮ ਨਹੀਂ ਹੁੰਦਾ,
ਸਹੀ ਹੈ। ਬਾਕੀ ਡੇਅਰੀ ਫਾਰਮ ਵਾਲੇ ਬੰਦੇ ਦਾ ਧਿਆਨ ਤਾਂ ਪਿੱਛੇ ਹੀ ਰਹਿੰਦਾ ਹੈ।
ਧਿਆਨ ਤਾਂ ਪਿੱਛੇ ਹੀ ਰਹਿੰਦਾ ਜੀ।
ਜੇ ਕੋਈ ਮਗਰੋਂ ਫੋਨ ਆ ਕੇ ਵੀ ਚਲੋ ਛੱਡ ਵੀ ਗਏ, ਪਸ਼ੂ ਬਿਮਾਰ ਹੋ ਗਿਆ ਜੀ ਜਾਂ ਹੋ ਗਿਆ, ਤੁਹਾਡਾ ਧਿਆਨ ਕਿਹੜੇ ਵਿਆਹਾਂ 'ਚ ਰਹਿੰਦਾ?
ਬਿਲਕੁਲ ਜੀ, ਉੱਥੇ ਰਹਿੰਦਾ ਹੀ ਨਹੀਂ ਹੈਗਾ। ਇਹ ਤਾਂ ਸਾਨੂੰ ਓਨਾ ਚਿਰ ਧਿਆਨ ਹੁੰਦਾ ਵੀ ਫੋਨ ਨਾ ਆ ਜੇ ਪਿੱਛੋਂ। ਜੇ ਫੋਨ ਸੀਰੀ ਦਾ ਨਾਰਮਲ ਵੀ ਆ ਗਿਆ ਨਾ, ਉਦੋਂ ਹੀ ਕੰਨ ਖੜੇ ਹੁੰਦੇ ਨੇ ਵੀ ਕੋਈ ਕੰਮ ਹੋ ਗਿਆ।
ਹੂੰ ਕੱਲਾ ਮਤਲਬ ਬੜਾ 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 ਔਖਾ ਕੰਮ ਹੈ ਪਸ਼ੂਆਂ ਦੀ ਦੇਖਭਾਲ ਕਰਨੀ, ਬਿਮਾਰੀ ਠਮਾਰੀ ਕਿੰਨਾ ਕੁਛ ਕਰਕੇ ਤੁਸੀਂ ਤਪੱਸਿਆ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਚਾਲੀ ਰੁਪਏ ਕਿਲੋ ਅੱਜ ਦੇ ਟਾਈਮ 'ਚ ਫੀਡ ਹੋ ਚੁੱਕੀ ਹੈ ਤੇ ਚਾਲੀ ਰੁਪਏ ਨੂੰ ਦੁੱਧ ਹੈ।
ਹਾਂ।
ਤੇ ਜੇ ਕੋਈ ਗੱਲਾਂ ਇੰਨੀ ਹੈਗਾ ਵੀ ਮਹਿਲ ਨਹੀਂ ਪੈਣ ਵਾਲੀ ਗੱਲ ਹੈਗੀ, ਕੋਈ ਮਹਿਲ ਨਹੀਂ ਪੈਣ ਵਾਲੀ ਗੱਲ ਹੈਗੀ।
ਹੂੰ
ਇੱਕ ਅੱਧੇ ਪਸ਼ੂ ਦੀ ਮਿਸ ਹੈਪਨਿੰਗ ਵੀ ਹੋ ਜਾਂਦੀ ਹੈ। ਇਹ ਤਾਂ ਬਸ ਇਹ ਵੀ ਆਈ ਚਲਾਈ ਚੱਲਦੀ ਹੈ ਇਸ ਕੰਮ 'ਚ।
ਹਾਈ ਚਲਾਈ ਚੱਲ।
ਹਾਂ, ਵੀ ਇੱਕ ਕੰਮ ਛੇੜਿਆ ਹੁੰਦਾ। ਹੁਣ ਜਿੱਦਾਂ ਮੈਂ ਕੰਮ ਛੇੜਿਆ, ਮੈਨੂੰ ਦਸ ਸਾਲ ਹੋ ਗਏ, ਮੈਂ ਪਹਿਲੇ ਪੰਜ ਸਾਲ ਲੋਨ ਤਾਰਤਾ, ਹਾਲਾਂਕਿ ਸਬਸਿਡੀਆਂ ਸਰਕਾਰ ਵਾਅਦੇ ਕਰਕੇ ਸਾਰੀਆਂ ਹੀ ਖਾ ਗਈ, ਮਿਲਿਆ ਕੁਝ ਹੈ ਨਹੀਂ।
ਹੂੰ
ਤੇ ਜਿਹੜੇ ਨਵੇਂ ਫਾਰਮਰ ਨੇ, ਮੇਰਾ ਤਾਂ ਉਹਨਾਂ ਨੂੰ ਵੀ ਨਿਵੇਦਨ ਆ ਬਈ ਲੋਨ ਲਾਉਣ ਦੇ ਚੱਕਰਾਂ ਜਦੋਂ ਪਿਆ ਜੇ ਸਬਸਿਡੀ ਨਹੀਂ ਮਿਲਣੀ, ਆਪਣਾ ਆਪ ਕੰਮ ਕਰੋ, ਜਿੰਨੇ ਕੁ ਪਸ਼ੂ ਰੱਖ ਸਕਦੇ ਹੋ ਓਨੇ ਕੁ ਰੱਖ ਕੇ ਪਾਲੋ।
ਹੂੰ
ਕਿਉਂਕਿ ਇਹ ਹੁਣ ਮੇਰੇ ਗਰੁੱਪ ਦੇ ਵਿੱਚ ਮੇਰੇ ਨਾਲ,
ਮਾਲਕ ਨਹੀਂ ਬਣ ਸਕਦਾ।
ਦੇਖੋ ਜੀ ਉਹੀ ਗੱਲ ਮੈਂ ਕਰਦਾ, ਲੁਧਿਆਣਾ ਯੂਨੀਵਰਸਿਟੀ ਸਹਾਇਕ ਧੰਦਿਆਂ ਨਾਲ ਜੋੜ ਰਹੀ ਹੈ, ਪੰਜਾਬ ਡੇਅਰੀ ਡਿਵੈਲਪਮੈਂਟ ਸਹਾਇਕ ਧੰਦਿਆਂ ਨਾਲ ਜੋੜ ਰਿਹਾ ਹੈ, ਪਰ ਉਹਦੇ 'ਚ ਕੰਡੀਸ਼ਨ ਇਹ ਆ ਕਿ ਤੁਸੀਂ ਨਾਲ ਦੀ ਨਾਲ ਨਵੇਂ ਫਾਰਮਰ ਨੂੰ ਨਵਾਂ ਕੋਡ ਇਸ਼ੂ ਕਰਕੇ ਦਿਓ ਦਿਓ ਜੀ।
ਹਾਂ, ਜੋ ਜੋ ਜਦੋਂ ਉੱਥੋਂ,
ਤੇ ਤੁਹਾਡੀ ਪਾਲਿਸੀ, ਇਹ ਪਾਲਿਸੀ ਬਣਾਓ ਵੀ ਆਹ ਸਾਡੀਆਂ ਟਰਮ ਐਂਡ ਕੰਡੀਸ਼ਨ ਨੇ, ਤੁਸੀਂ ਇੱਥੇ ਪੂਰੇ ਨਹੀਂ ਉਤਰੋਗੇ ਤੁਹਾਡਾ ਕੋਡ ਤਾਂ ਬੰਦ ਹੋਊਗਾ। ਇਹ ਨਹੀਂ ਕਿ ਬਰਫੀ ਵਾਲੇ ਡੱਬੇ ਕਰਕੇ ਬੰਦ ਕਰ ਦਿਓ।
ਵੈਰੀ ਗੁੱਡ, ਇਹ ਨਹੀਂ ਹੋਣਾ ਚਾਹੀਦਾ, ਨਿੱਜੀਕਰਨ ਕਰਕੇ ਨਹੀਂ ਹੋਣਾ, ਨਿੱਜੀਕਰਨ ਕਰਕੇ।
ਹਾਂਜੀ ਹਾਂ, ਬਿਲਕੁਲ ਜੀ। ਦੇਖੋ ਆਪਣੀ ਕੋਈ ਬਹਿਸ ਹੈ ਅਫਸਰਸ਼ਾਹੀ ਦੀ ਤਾਂ ਆ ਕੇ ਆਪਾਂ ਮਸਲਾ ਸੋਲਵ ਕਰੀਏ, ਕੋਡ ਬੰਦ ਦੀ ਧਮਕੀ ਦੇਣਾ ਤੇ ਨਹੀਂ।
ਹੂੰ ਹੂੰ ਬਾਕੀ ਇਹ ਗੱਲ ਆ ਵੀ ਤੁਸੀਂ ਢਾਈ ਕੁਆਂਟਲ ਦੋ ਕੁਆਂਟਲ ਦੁੱਧ ਇੱਕ ਆਪਦੇ ਗੁੱਸੇ ਕਰਕੇ ਛੱਡ ਰਹੇ ਹੋ, ਹਾਲਾਂਕਿ ਲੋਕ ਤੜਫ ਰਹੇ ਆ ਦੁੱਧ ਨੂੰ, ਚੰਗੀ ਦੁੱਧ ਨੂੰ ਤਰਸ ਰਹੇ ਆ।
ਬਿਲਕੁਲ ਜੀ,
ਮਤਲਬ ਲੋਕਾਂ 'ਚ ਤਾਂ ਦੁੱਧ ਦੀ ਬਹੁਤ ਕਮੀ ਹੈ, ਲੋਕ ਗੰਦਮੰਦ ਖਾਣ ਨੂੰ ਮਜਬੂਰ ਹੋਏ ਪਏ ਆ ਕਿਉਂਕਿ ਪਤਾ ਨਹੀਂ ਕੀ ਪਰੋਸਿਆ ਜਾ ਰਿਹਾ ਉਹਨਾਂ ਨੂੰ।
ਬਿਲਕੁਲ ਜੀ। ਇੱਕ ਗੱਲ ਹੋਰ ਦੇਖੋ ਤੁਸੀਂ, ਸਾਡੀ ਜਿਹੜੀ ਗੱਡੀ ਚੱਲ ਰਹੀ ਹੈ ਪਲਾਂਟ ਦੀ, ਪਟਿਆਲੇ ਪਲਾਂਟ ਦੀ ਗੱਡੀ ਸਾਡੇ ਏਰੀਏ ਜਾਂਦੀ ਹੈ, ਉਹਦੇ ਵਿੱਚ ਇੰਨੀ ਸਪੇਸ ਹੈ ਕਿ ਉਹ ਵੀਹ can ਵੀ ਦੁੱਧ ਦੇ ਹੋਰ ਲੈ ਕੇ ਆ ਜੂਗੀ।
ਹੂੰ ਵੀ ਦਸ ਕੁਆਂਟਲ ਦੁੱਧ ਹੋ ਗਿਆ।
ਹਾਂਜੀ, ਦਸ ਕੁਇੰਟਲ ਦੁੱਧ ਹੋਰ ਲੈ ਕੇ ਆ ਜੂਗੀ ਜੇ ਕੰਪਨੀ ਲਵੇ ਤਾਂ।
ਹੂੰ
ਦੇਖੋ ਖਰਚਾ ਤਾਂ ਉਹੀ ਪੈਣ ਦਿਆ।
ਖਰਚਾ ਤਾਂ ਉਹੀ ਪੈ ਰਿਹਾ ਹੈ।
ਬਿਲਕੁਲ ਜੀ, ਜੇ ਕੰਪਨੀ ਲਵੇ ਤਾਂ ਦੇਖੋ ਖਰਚਾ ਤਾਂ ਉਹੀ ਪੈਣ ਦਿਆ।
ਹੂੰ ਖਰਚਾ ਤਾਂ ਉਹੀ ਪੈ ਰਿਹਾ ਹੈ।
ਬਿਲਕੁਲ ਜੀ, ਡਿਊ ਡਰਾਈਵਰ ਦੀ ਵੀ ਡਿਊਟੀ ਉੱਥੇ ਹੀ ਲੱਗੀ ਹੋਈ ਹੈ, ਰੂਟ ਵੀ ਉਹੀ ਚੱਲ ਰਿਹਾ, ਪਾਉਣ ਵਾਲੇ ਪਾਉਣ ਨੂੰ ਤਿਆਰ ਨੇ, ਪਰ ਇਹ ਕੰਪਨੀ ਲੈਣ ਨੂੰ ਤਿਆਰ ਨਹੀਂ।
ਬਿਲਕੁਲ ਸਹੀ ਗੱਲ, ਉੱਥੇ ਹੀ ਲੱਗੀ। ਪਾਉਣ ਵਾਲੇ ਪਾਉਣ ਨੂੰ ਤਿਆਰ ਹੈ, ਲੈਣ ਨੂੰ ਤਿਆਰ।
ਫਿਰ ਐਂ ਕਿਉਂ ਆਪਾਂ ਕਹਿਣਾ ਵੀ ਅਮੁੱਲ ਸਾਨੂੰ ਖਾ ਗਈ?
ਹੂੰ
ਫਿਰ ਤਾਂ ਤੁਸੀਂ ਆਪ ਕਹਿੰਦੇ ਵੀ ਆ ਜਾ ਖਾ ਲੈ।
ਹੂੰ ਸਹੀ ਗੱਲ।
ਹਾਂਜੀ।
ਬਿਲਕੁਲ। ਆ ਕੋਈ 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 ਗੱਲ ਕਹਿਣੀ ਚਾਹੋ ਤੁਸੀਂ, ਸਰਕਾਰ ਨੂੰ ਕਹਿਣੀ ਚਾਹੋ?
ਦੇਖੋ ਜੀ, ਸਰਕਾਰ ਤੱਕ ਮੇਰੀ ਇਹੀ ਅਪੀਲ ਹੈ ਪੰਜਾਬ ਸਰਕਾਰ ਦੀ ਵੀ ਇਹਨਾਂ ਦੀ ਧੱਕੇਸ਼ਾਹੀ ਬੰਦ ਕਰਾਓ ਜੀ, ਅਫਸਰਸ਼ਾਹੀ ਬੰਦ ਕਰਾਓ।
ਹੂੰ ਹੂੰ
ਜਿਹੜੇ ਬਣਦੇ ਕੋਡ ਨੇ ਨਵੇਂ, ਉਹ ਨਵੇਂ ਦਿੱਤੇ ਜਾਣ। ਜਿਹੜੇ ਪੁਰਾਣੇ ਕਿਸੇ ਕਰਕੇ ਵੀ ਟੁੱਟੇ ਹੋਏ ਨੇ, ਅਗਲੇ ਦੁਬਾਰੇ ਹੁਣ ਨਵੇਂ ਖੋਲ੍ਹਣੇ ਚਾਹੁੰਦੇ ਨੇ, ਉਹਨਾਂ ਨੂੰ ਖੋਲ੍ਹੋ। ਵਿੱਚੇ ਸਾਡੇ ਵਰਗੇ ਵੀ। ਧੱਕੇਸ਼ਾਹੀ ਬੰਦ ਹੋਣੀ ਚਾਹੀਦੀ ਹੈ, ਤਾਂ ਜਾ ਕੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਦੀ ਆਰਥਿਕ ਦਸ਼ਾ ਥੋੜ੍ਹੀ ਜਿਹੀ ਸੁਧਰੂਗੀ। ਨਹੀਂ ਤਾਂ ਛੋਟੇ ਜ਼ਿਮੀਂਦਾਰ ਦਾ ਤਾਂ ਦੁੱਧ ਤੀਹ ਬੱਤੀ ਰੁਪਏ ਤੇ ਰਹਿਣਾ, ਫਿਰ ਡੈਰੀ ਧੰਦਾ ਸਿਖਰਾਂ ਤੇ ਪਹੁੰਚਿਆ ਖੜਾ।
ਪਹੁੰਚਿਆ ਜੀ।
ਬਿਲਕੁਲ।
ਬਹੁਤ ਧੰਨਵਾਦ ਵੀਰੇ। ਤਾਂ ਗੱਲਬਾਤ ਕੀਤੀ ਬਾਈ ਨੇ, ਦੁੱਖ ਰੋਇਆ ਆਪਦਾ। ਆਪਾਂ ਰੌਲਾ ਸੁਣ ਰਹੇ ਹਾਂ ਕਿ ਅਮੁੱਲ ਵੇਰਕਾ ਨੂੰ ਖਾ ਰਹੀ ਹੈ। ਅਸਲ 'ਚ ਅਮੁੱਲ ਵੇਰਕਾ ਨੂੰ ਨਹੀਂ ਖਾ ਰਹੀ, ਵੇਰਕਾ ਦੇ ਅਫਸਰਾਂ ਦੀ ਬੇਰੁਖੀ ਜਿਹੜੀ ਹੈ ਉਹ ਉਹ ਖਾ ਮਤਲਬ ਉਹ ਅਮੁੱਲ ਨੂੰ ਮੌਕਾ ਦੇ ਰਹੀ ਹੈ ਪੰਜਾਬ 'ਚ ਆਉਂਦਾ। ਤਾਂ ਬਾਈ ਨੇ ਦੁੱਖ ਰੋਇਆ ਕਿ ਕਿਸ ਤਰੀਕੇ ਨਾਲ ਦੋ ਤੋਂ ਢਾਈ ਢਾਈ ਕੁਆਂਟਲ ਦੁੱਧ ਉਤਪਾਦਕ ਸੀ ਇਹ, ਤੇ ਕਿਵੇਂ ਇਹਦੇ ਨਾਲ ਵੇਰਕਾ ਵਾਲਿਆਂ ਨੇ ਧੱਕਾ ਕਰਕੇ ਇਹਦੀ ਆਵਾਜ਼ ਉਠਾਉਣ ਤੇ ਇਹ ਬੰਦ ਕੀਤਾ। ਹੁਣ ਵੇਰਕਾ ਦੇ ਅਫਸਰ ਇਹ ਤੇ ਕੀ ਪੱਖ ਰੱਖਦੇ, ਜ਼ਰੂਰ ਰੱਖਣ, ਪਰ ਇਹ ਬਾਈ ਦੇ ਦੁੱਖ ਹੋ ਸਕਦਾ ਕਿ ਜਿਵੇਂ ਬੋਲ ਗਿਆ ਕੋਈ ਹੋਰ ਬੋਲਦਾ ਨਾ ਹੋਵੇ। ਸੋ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਵੈਸੇ ਹੀ ਦੁੱਧ ਦੀ ਕਮੀ ਹੈ, ਤੇ ਜੇਕਰ ਇਸ ਤਰੀਕੇ ਨਾਲ ਚੱਲਦਾ ਰਿਹਾ ਤਾਂ ਨਕਲੀ ਦੁੱਧ ਉਤਪਾਦਕ ਵੱਡੇ ਹੋਣਗੇ ਤੇ ਜਿਹੜੇ ਅਸਲੀ ਦੁੱਧ